ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਗੋਲੇਵਾਲੇ ਦੇ ਵਿੱਚ। ਗੋਲੇਵਾਲੇ ਪਿੰਡ ਦੇ ਵਿੱਚ ਘਣੀਆਂ ਪੱਤੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਬਾਈ ਨਾਹਰ ਸਿੰਘ ਕੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਘਰੇਲੂ ਪਰਿਵਾਰ ਆ ਬਾਈ ਹੁਣਾਂ ਦੇ ਕੋਲੇ ਇੱਕ ਮੱਝ ਵਿਕਾਊ ਆ ਮਿੱਤਰੋ, ਬਹੁਤ ਚੰਗੇ ਦੁੱਧ ਦੀ ਮਾਲਕਣ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦੇ ਰਿਕਾਰਡ ਆ, ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂਗਾ ਮਿੱਤਰੋ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਕੀ ਇਹਦਾ ਭਾਅ ਆ, ਕੀ ਇਹਦੀ ਸਲਾਹ ਆ, ਸਾਰੀ ਜਾਣਕਾਰੀ ਬਾਈ ਨਾਲ ਲੈਂਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾਓ।
ਹਾਂਜੀ, ਬਹੁਤ ਚੜ੍ਹਦੀ ਕਲਾ, ਮਾਲਕ ਕਿਰਪਾ ਜੀ।
ਚਲੋ ਸ਼ੁਕਰ ਆ ਜੀ। ਆਪਣਾ ਨਾਮ ਦੱਸ ਦੇ ਵੀਰੇ।
ਬਾਈ ਮੇਰਾ ਨਾਂ ਕੁਲਵੰਤ ਸਿੰਘ ਜੀ।
ਜੀ।
ਹਾਂਜੀ।
ਤੇ ਬਾਪੂ ਦਾ ਨਾਮ ਨਾਹਰ ਸਿੰਘ ਆ ਜੀ।
ਨਾਰ ਸਿੰਘ ਜੀ।
ਹਾਂ, ਖੇਤਾਂ 'ਚ ਘਰ ਆ ਗਿਆ ਆਪਣਾ।
ਪੱਤੀ ਘਣੀਆਂ। ਹਾਂਜੀ, ਪੱਤੀ ਘਣੀਆਂ,
ਜਦੋਂ ਆਪਾਂ ਹਸਨ ਭੱਟੀ ਦੇ ਪਹਿਲੂ ਹਰਦਿਆਲੇ ਵਾਲੇ ਦਾ ਫਾਟਕ ਉਹਦੇ ਸੰਨ ਦੇ ਵਿੱਚ ਹਨਾ, ਬਾਹਰੇ ਬਾਹਰ ਜੋੜੀਆਂ ਕੋਠੀਆਂ ਕੋਲੋਂ ਪਈ ਮੁੜ ਕੇ
ਹਰਦਿਆਲੇ ਵਾਲਾ ਫਾਟਕ, ਸੰਨ ਵਈ ਦੀ ਰਸਤਾ। ਹਾਂਜੀ। ਜੌੜੀਆਂ ਕੋਠੀਆਂ ਕੋਲੋਂ ਖੜਵੰਜੇ ਵਾਲਾ ਰਸਤਾ।
ਖੜਵੰਜੇ ਵਾਲਾ ਰਸਤਾ ਅੱਗੇ ਆ ਕੇ ਆ ਜਾਊਗਾ ਜਾਮਣ ਵਾਲਾ ਰਸਤਾ।
ਜਾਮਣਾ ਵਾਲਾ। ਭਾਈ ਹਾਂਜੀ, ਆਪਣੇ ਪਹਿਲਾ ਘਰ ਆਪਣਾ।
ਹਾਂ, ਉਹ ਸਿੱਧੀ ਆਪਣੇ ਘਰੇ ਆਉਂਦੀ। ਅੱਛਾ ਵੀਰੇ, ਮੱਝ ਵੇਚਣੀ ਇੱਕ ਆਪਾਂ ਹਨਾ, ਇਹ ਕਿੰਨਵਾਂ ਸੂਆ ਸੂਰੀ ਹੈ?
ਹਾਂਜੀ ਬਾਈ। ਬਾਈ ਤੀਜਾ ਰੀਅਲ, ਤੀਜਾ ਸੂਣਾ, ਘਰ ਦੀ ਝੋਟੀ ਆਪਣੀ।
ਘਰ ਦੀ ਝੋਟੀ ਆ, ਤੀਜਾ ਸੂਆ ਓਰੀਜਨਲ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਬਾਈ 3 ਦਿਨ ਪਏ ਆ, ਉੱਤੇ ਲੈ ਜੇ ਉਹ ਪਰਮਾਤਮਾ ਦੀ ਦੇਣ ਹਨਾ।
10 ਲੈ ਜੇ, 8 ਲੈ ਜੇ, ਇਹ ਤਾਂ ਮਾਲਕ ਦੇ ਵੱਸ ਤੋਰ ਲੈਨੇ ਆ।
ਹੂੰ ਹੂੰ ਅੱਛਾ ਵੀ ਬਾਪੂ ਜੀ 2 ਮਿੰਟ ਦਿਓ। ਅੱਛਾ ਵੀਰੇ, ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਬਾਈ?
ਇਹਦਾ ਬਾਈ 14 ਕਿਲੋ ਖੁੱਲਾ ਡੁੱਲਾ ਚੋਇਆ, ਭਾਂਡੇ ਚ ਪਾਉਣ ਵਾਲਾ ਹਨਾ।
ਐਨ ਆਪਾਂ ਆਪਣਾ ਭਾਂਡੇ ਦੇ ਵਿੱਚ ਕੋਈ ਆਪਣੇ ਵਰਗਾ ਭਰਾ ਲੈ ਜਾਵੇ, ਗਰੰਟੀ ਵਾਲੀ ਪੂਰੀ।
ਹਾਂ, ਕੋਈ ਗਾਰੰਟੀ ਵਾਲਾ ਕੰਮ ਆ ਆਪਣਾ, ਠੀਕ ਹੈ ਨਾ
ਅੱਛਾ, ਇੱਕ ਗੱਲ ਹੋਰ ਹੁੰਦੀ, ਭਾਰ ਧਾਰ ਦੀ ਓਕੇ ਜੋ
ਬਾਈ ਜੀ? ਫੁੱਲ ਗਾਰੰਟੀ, ਅਗਲੇ ਦੇ ਘਰ ਤੱਕ ਭਾਰ ਦੀ ਗਾਰੰਟੀ।
ਬਸ ਠੀਕ ਆ ਬਾਈ।
ਕਿਉਂ ਆਪਣਾ ਇਹੋ ਜਿਹਾ ਪਸ਼ੂ ਪਹਿਲਾਂ ਹੀ ਪਤਾ ਲੱਗ ਜਾਂਦਾ, ਦੱਸ ਦਿੰਦਾ ਪਸ਼ੂ ਹਨਾ।
ਆਹ ਸੂਣ ਤੋਂ ਹੀ ਦੱਸ ਦਿੰਦਾ ਬਾਈ ਯਾਰ ਭਾਰ ਸੂਣ। ਬਾਕੀ ਇਹ ਆਣਾ ਵੱਡੇ ਵੀਰੇ, ਮੈਂ ਤਾਂ ਇਹ ਚੀਜ਼ ਆਣਾ ਹੁੰਦਾ, ਇਹ ਚੀਜ਼ ਹੁੰਦੀ ਆ ਨਾ ਜਿਹੜੀ ਇਹ 19 21 ਕਈ ਵਾਰੀ ਗੱਡੀ ਗੁੱਡੀ 'ਚ ਚੜਨ ਨਾਲ ਵੈਸੇ ਹੋ ਵੀ ਜਾਂਦੀ ਬਾਈ।
ਹਾਂਜੀ, ਚੜਨ। ਹਾਂਜੀ, ਹਾਂ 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 ਹਾਂ।
ਇਹਦਾ ਤਾਂ ਯਾਰ ਜੇਰਾ ਇਹ ਕਿੱਡੀ ਕੁ ਵੱਡੀ ਗੱਲ, 2 ਦਿਨ ਰੱਸੀਆਂ ਪਾ ਲਓ, ਸਵਾ ਲਓ ਮੈਂ ਇਹਨੂੰ ਯਾਰ ਹਨਾ।
ਨਹੀਂ ਬਾਈ, ਉਹ ਗੱਲ ਠੀਕ ਆ, ਤੁਹਾਡੀ ਗੱਲ ਆ, ਕਈ ਰੱਖ ਜਾਂਦੇ, ਪਰ ਪਰਮਾਤਮਾ ਦੀ ਕਿਰਪਾ ਨਾਲ ਅੱਜ ਤੱਕ ਵਾਹਿਗੁਰੂ ਨੇ ਇੰਨੀ ਕੁ ਮਿਹਰ ਰੱਖੀ, ਆਪਣੇ ਕਿਸੇ ਜਾਨਵਰ ਨੂੰ ਇਹੋ ਜਿਹੀ ਸ਼ਿਕਾਇਤ ਨਹੀਂ ਆਈ ਹਨਾ।
ਹਾਂ ਚਲੋ ਸ਼ੁਕਰ ਹੈ। ਬਾਕੀ ਬਾਈ ਮੈਂ ਤਾਂ ਇਹ ਆਣਾ 5-4 ਹਜ਼ਾਰ ਦਾ ਫਰਕ ਨਹੀਂ ਪੈਂਦਾ ਬਾਈ, ਵੱਧ ਤੋਂ ਵੱਧ 5000 ਦਾ।
ਬਿਲਕੁਲ ਬਿਲਕੁਲ ਬਾਈ।
ਮੈਨੂੰ ਕੀ 5000 ਨਾਲ ਕੋਠੀ ਪਾ ਲਾਂਗੇ ਆਪਾਂ ਯਾਰ ਬਾਈ, 10,000।
ਹਾਂਜੀ, 5000 ਨਾ, ਹਾਂਜੀ। ਤੇ ਪਰ ਅਗਲੇ ਨੂੰ ਦੱਸ ਕੇ ਦਿਓ ਜੇ ਕੋਈ ਇਹੋ ਜਿਹਾ ਨੁਕਸ ਹੈਗਾ।
ਦੋ ਚੀਜ਼ ਹੈਗੀ ਆ ਯਾਰ ਬਈ, ਅਗਲੇ ਦੇ ਸਾਹਮਣੇ ਕਰ ਦੋ ਬਈ, ਲੈ ਕੇ ਜਾਣੀ ਲੈ ਜਾਣੀ ਤਾਂ ਰਹਿਣ ਦੇ ਭਰਾਵਾ, ਆ ਖੜੀ ਆ ਹਨਾ, ਅਗਲੇ ਨੇ ਆਪਦੀ ਲੋੜ ਨੂੰ ਜਾਣੀ ਆ।
ਬਿਲਕੁਲ ਸਾਹਮਣੇ। ਹਾਂਜੀ ਹਾਂਜੀ ਹਾਂ ਹਾਂਜੀ ਬਿਲਕੁਲ। ਲੋੜ ਨੂੰ ਲਿਜਾਣੀ ਬਾਈ, ਦੁੱਧ ਪੀਣ ਨੂੰ ਲਿਜਾਣੀ ਆ।
ਅੱਛਾ ਵੀਰੇ, ਇੱਕ ਗੱਲ ਹੋਰ ਆ ਵੱਡੇ ਬਾਈ, ਤੇ ਚੋਣ ਚਾਣ ਚੰਗਾ ਇਹਨੂੰ ਪੋਲੀ ਜਾ।
ਹਾਂਜੀ, ਚੋਣ ਵਧੀਆ।
ਅੱਛਾ ਰੇਟ ਕੀ ਰਹੂਗਾ ਵੀਰੇ ਇਹਦਾ ਬਾਈ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਹੀ ਫਿਕਸ ਜਿਹਾ ਕਰ ਦਿੰਦੇ, ਚੱਲ 1.30 ਦਾ।
1,30,000 ਰੁਪਇਆ ਵਿੱਚ ਮਾਨਤਾਨ ਕਰ ਦਿਆਂਗੇ ਵੀਰੇ।
30 ਆ, ਹਾਂ। ਬਾ ਮਾਨ ਤਾਨ ਹੋ ਜਾਊਗਾ ਬਾਈ ਥੋੜਾ ਬਹੁਤਾ ਹਨਾ, ਬਾਹਲਾ ਖਿੱਚੇ ਤੋਂ।
ਠੀਕ ਹੈ ਬਾਈ, ਕੱਢੀ ਬਾਹਰ ਨੂੰ ਵੀਰੇ, ਤੋਰ ਦੀ ਮੈਂ ਖੋਲ ਦੀ ਇੱਕ ਵਾਰੀ ਫਿਰ। ਲੈ ਵੀ ਮਿੱਤਰੋ, ਸੂਆ ਸੁੰਦੀ ਹੈ ਤੀਜਾ ਹਨਾ ਬਾਈ, ਤੀਜਾ ਰੀਜਨਲ ਸੂਆ ਸੂੰਦੀ ਆ ਕਰਮਾਂ ਵਾਲੀ।
ਹਾਂਜੀ, ਤੀਜਾ ਜੀ।
ਦੁੱਧ 14 ਕਿਲੋ ਖੁੱਲਾ ਡੁੱਲਾ। ਖੁੱਲੇ ਡੁੱਲੇ ਦਾ ਮਤਲਬ ਹੁੰਦਾ ਵੀ ਬਾਈ ਦਿੰਦੀ ਆ। ਲੇਵੇ ਵਿੱਚ ਤੁਹਾਨੂੰ ਐ ਲੱਗੂਗਾ ਬਈ ਹਜੇ ਦਿਨ ਪਏ ਆ, ਅੱਜ ਪੂਰੇ ਹੋ ਗਏ, 3 ਦਿਨ ਪਏ ਆ ਇਹਦੇ ਦਿਨ ਪੂਰੇ ਹੋਣ ਦੇ ਵਿੱਚ। ਅੱਜ ਹੈਗੀ ਆ 1 ਤਰੀਕ, 3 ਤਰੀਕ ਨੂੰ 10ਵੇਂ ਮਹੀਨੇ ਦੀ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਆ। ਵੀਡੀਓ ਤੁਸੀਂ 1 ਤਰੀਕ ਨੂੰ ਕੈਮਰੇ ਦੀ ਅੱਖ ਵਿੱਚ ਕੈਦ ਹੁੰਦੀ ਦੇਖ ਰਹੇ ਆ ਮਿੱਤਰੋ। ਰੇਟ ਆ ਜਿਹੜਾ ਉਹ ਹੈਗਾ ਇਹਦਾ 1,30,000 ਰੁਪਈਆ। ਠੀਕ ਆ ਬਾਈ। ਬਾਈ ਖੜੀ ਆ ਨਾਰ ਸਿੰਘ ਕੇ ਘਰੇ, ਬਾਈ ਹੁਣਾਂ ਦਾ ਘਰ ਹੈਗਾ ਜਿਹੜਾ ਮਿੱਤਰੋ ਤੁਹਾਨੂੰ ਦੱਸਤਾ, ਸਾਰਾ ਐਡਰੈਸ ਦੇਤਾ ਪਹਿਲੀਆਂ ਦੇ ਵਿੱਚ ਹੀ। ਆਪਾਂ ਨੰਬਰ ਲੈ ਲੈਂਦੇ ਵੀਰੇ, ਨੰਬਰ ਦੱਸੀ ਬਾਈ।
ਨੰਬਰ ਬਾਈ 94647 64005।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
94647 64005।
ਜੀ। ਠੀਕ ਹੈ, ਇਸ ਨੰਬਰ ਤੇ ਬਾਈਆਂ ਨਾਲ ਕਰ ਲਿਓ ਮਿੱਤਰੋ ਰਾਬਤਾ ਕਾਇਮ।
ਹਾਂਜੀ।
ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਗੋਲੇਵਾਲਾ। ਗੋਲੇਵਾਲੇ ਪਿੰਡ ਦੇ ਵਿੱਚੋਂ ਘਰੇਲੂ ਪਰਿਵਾਰ ਦੇ ਘਰੋਂ ਤੁਹਾਨੂੰ ਵੀਡੀਓ ਦਿਖਾਈ ਹੈ। ਜਿਹੜੇ ਭਰਾ ਨੂੰ ਮਹਿੰ ਪਸੰਦ ਆ, ਚੱਕੋ ਫੋਨ ਤੇ ਉਠਾ ਲਓ ਫਾਇਦਾ। ਧੰਨਵਾਦ।